ਸਤਿ ਸ਼੍ਰੀ ਅਕਾਲ ਜੀ। ਹੁਣ ਤੱਕ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ। ਤਸਵੀਰਾਂ ਤਾਂ ਕੁਝ ਪੁਰਾਣੀਆਂ ਨੇ, ਇਹ ਤਸਵੀਰਾਂ ਉਸ ਦਿਨ ਦੀਆਂ ਨਹੀਂ ਜਿਸ ਦਿਨ ਪਾਸਟਰ ਬਜਿੰਦਰ ਸਿੰਘ ਹੋਣਾ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਸੀ ਮੋਹਾਲੀ ਦੀ ਅਦਾਲਤ ਵੱਲੋਂ। ਪਿਛਲੇ 5 ਦਿਨ ਪਹਿਲਾਂ ਜਿਹੜਾ ਆ ਮੋਹਾਲੀ ਦੀ ਅਦਾਲਤ ਵੱਲੋਂ ਜਿਹੜਾ ਆ ਪਾਸਟਰ ਬਜਿੰਦਰ ਸਿੰਘ ਨੂੰ ਰੇਪ ਕੇਸ ਦੇ ਵਿੱਚ ਦੋਸ਼ੀ ਜਿਹੜਾ ਆ ਕਰਾਰ ਦੇ ਦਿੱਤਾ ਗਿਆ ਸੀ ਤੇ ਦੋਸ਼ ਜਿਹੜੇ ਨੇ ਉਹ ਰੇਪ ਕੇਸ ਤੇ ਸੀ। ਇੱਕ ਜੀਰਕਪੁਰ ਦੀ ਔਰਤ ਵੱਲੋਂ ਜਿਹੜੇ ਆ ਪਾਸਟਰ ਬਜਿੰਦਰ ਸਿੰਘ ਤੇ ਰੇਪ ਕੇਸ ਦੇ ਆਰੋਪ ਲਗਾਏ ਜਾਂਦੇ ਨੇ। 2018 ਦਾ ਮਾਮਲਾ ਦੱਸਿਆ ਜਾਂਦਾ ਸੀ ਤੇ ਜਿਹਨੂੰ ਲੈ ਕੇ ਜਿਹੜਾ ਆ ਉਹ ਦੋਸ਼ੀ ਕਰਾਰ ਦੇ ਦਿੱਤੇ ਗਏ ਸੀ ਅੱਜ ਤੋਂ 5 ਦਿਨ ਪਹਿਲਾਂ ਤੇ ਅੱਜ 1 ਅਪ੍ਰੈਲ ਨੂੰ ਪਾਸਟਰ ਬਜਿੰਦਰ ਸਿੰਘ ਨੂੰ ਸਜ਼ਾ ਸੁਣਾਈ ਜਾਣੀ ਸੀ। ਤੇ ਤੁਹਾਨੂੰ ਦੱਸ ਦਈਏ ਕਿ ਅੱਜ ਪਾਸਟਰ ਬਜਿੰਦਰ ਸਿੰਘ ਨੂੰ ਜਿਹੜਾ ਆ ਉਹ ਉਮਰ ਕੈਦ ਦੀ ਜਿਹੜੀ ਇਹ ਸਜ਼ਾ ਸੁਣਾ ਦਿੱਤੀ ਗਈ ਹੈ। ਇੱਕ ਵਾਰੀ ਫੇਰ ਤੋਂ ਤੁਹਾਨੂੰ ਦੱਸ ਦਈਏ ਕਿ ਪਾਸਟਰ ਬਜਿੰਦਰ ਸਿੰਘ ਨੂੰ ਜਿਹੜੀ ਇਹ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਕਿ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਸੀ ਜਿਹਦੇ 'ਚ ਪੀੜਤ ਲੜਕੀ ਨੇ ਕਿਹਾ ਸੀ ਕਿ ਘੱਟੋ ਘੱਟ 20 ਸਾਲ ਦੀ ਉਮਰ ਜਿਹੜੀ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ, 20 ਸਾਲ ਦੀ ਕੈਦ ਉਹਨਾਂ ਨੇ ਕਹੀ ਸੀ, ਪਰ ਮੋਹਾਲੀ ਕੋਰਟ ਨੇ ਅੱਜ ਜਿਹੜਾ ਆ ਉਹ ਇਹ ਫੈਸਲਾ ਲੈਂਦੇ ਹੋਏ ਰੇਪ ਕੇਸ ਦੇ ਵਿੱਚ ਪਾਸਟਰ ਬਜਿੰਦਰ ਸਿੰਘ ਨੂੰ ਜਿਹੜਾ ਆ ਉਮਰ ਕੈਦ ਦੀ ਜਿਹੜੀ ਏ ਉਹ ਸਜ਼ਾ ਸੁਣਾ ਦਿੱਤੀ ਗਈ ਹੈ। ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਜਿਹੜਾ ਆ ਪਹਿਲਾਂ ਜਿਹੜਾ ਆ ਕੁਝ ਦਿਨ ਪਹਿਲਾਂ ਹੀ ਜਿਹੜੀ ਏ ਪਾਸਟਰ ਬਜਿੰਦਰ ਸਿੰਘ ਨੂੰ ਦੋਸ਼ੀ ਕਰਾਰ ਕਰ ਦਿੱਤਾ ਜਾਂਦਾ ਆ, ਦੋਸ਼ੀ ਕਰਾਰ ਕਰ ਦਿੱਤਾ ਜਾਂਦਾ ਆ ਰੇਪ ਕੇਸ ਦੇ ਵਿੱਚ, ਜੋ ਕਿ ਜੀਰਕਪੁਰ ਦੀ ਔਰਤ ਵੱਲੋਂ ਜਿਹੜੇ ਨੇ ਉਹ ਬਲੇਮ ਕੀਤੇ ਗਏ ਸੀ, ਜੋ ਦੋਸ਼ ਲਗਾਏ ਗਏ ਸੀ ਰੇਪ ਕੇਸ ਨੂੰ ਲੈ ਕੇ, ਉਸ ਦੇ ਅਕੋਰਡਿੰਗਲੀ ਜਿਹੜਾ ਆ ਜਿਹੜੀ ਏ ਉਹਨਾਂ ਦੇ ਉੱਤੇ ਜਿਹੜੇ ਦੋਸ਼ ਨੇ ਉਹ ਜਿਹੜੇ ਨੇ ਉਹ ਲੱਗ ਚੁੱਕੇ ਸੀ ਤੇ ਉਸ ਤੋਂ ਬਾਅਦ ਜਿਹੜਾ ਆ ਉਹਨਾਂ ਨੂੰ ਜਿਹੜਾ ਆ ਉਹ ਕਹਿ ਦਿੱਤਾ ਸੀ ਵੀ ਇਹ ਦੋਸ਼ੀ ਜਿਹੜਾ ਆ ਕਰਾਰ ਕਰ ਦਿੱਤਾ ਗਿਆ ਸੀ ਮੋਹਾਲੀ ਦੀ ਅਦਾਲਤ ਵੱਲੋਂ। 1 ਅਪ੍ਰੈਲ ਨੂੰ ਜਿਹੜਾ ਆ ਮੋਹਾਲੀ ਦੀ ਅਦਾਲਤ ਦੇ ਵੱਲੋਂ ਜਿਹੜਾ ਆ ਇਹਨਾਂ ਨੂੰ ਕਰਨਾ ਸੀ ਜਿਹੜਾ ਆ ਉਹ ਸਜ਼ਾ ਸੁਣਾਣੀ ਸੀ ਤੇ ਉਹ ਸਜ਼ਾ ਜਿਹੜੀ ਏ ਹੁਣ ਜਿਹੜੀ ਏ ਉਹ ਸੁਣਾ ਦਿੱਤੀ ਗਈ ਏ ਮੋਹਾਲੀ ਕੋਰਟ ਵੱਲੋਂ। ਜਿਹੜੀ ਏ ਉਹ ਪਾਸਟਰ ਬਜਿੰਦਰ ਸਿੰਘ ਨੂੰ, ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹ ਇਹੀ ਆ ਰਹੀ ਹੈ ਕਿ ਪਾਸਟਰ ਬਜਿੰਦਰ ਸਿੰਘ ਨੂੰ ਜਿਹੜੀ ਏ ਉਮਰ ਕੈਦ ਦੀ ਸਜ਼ਾ ਜਿਹੜੀ ਏ ਉਹ ਸੁਣਾ ਦਿੱਤੀ ਗਈ ਹੈ। ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਸੁਰਖੀਆਂ ਦੇ ਵਿੱਚ ਰਹਿ ਰਹੇ ਪਾਸਟਰ ਬਜਿੰਦਰ ਸਿੰਘ, ਜੋ ਕਿ ਪਹਿਲਾਂ 5 ਦਿਨ ਪਹਿਲਾਂ ਜਿਹੜੇ ਦੋਸ਼ੀ ਕਰਾਰ ਦੇ ਦਿੱਤੇ ਗਏ ਸੀ ਮੋਹਾਲੀ ਕੋਰਟ ਵੱਲੋਂ ਤੇ ਅੱਜ ਉਹਨਾਂ ਨੂੰ ਜਿਹੜੀ ਏ ਸਜ਼ਾ ਸੁਣਾ ਦਿੱਤੀ ਗਈ ਏ ਮੋਹਾਲੀ ਕੋਰਟ ਵੱਲੋਂ, ਜਿਹੜੀ ਏ ਉਹਨਾਂ ਨੂੰ ਜਿਹੜਾ ਆ ਉਮਰ ਕੈਦ ਦੀ ਜਿਹੜੀ ਏ ਉਹ ਸਜ਼ਾ ਸੁਣਾ ਦਿੱਤੀ ਗਈ ਏ। ਤੁਹਾਡੇ ਇਹਦੇ ਤੇ ਕੀ ਵਿਚਾਰ ਨੇ? ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ ਤੇ ਆਪਣੇ ਵਿਚਾਰਾਂ ਦੇ ਨਾਲ ਕਮੈਂਟ ਜ਼ਰੂਰ ਕਰਿਓ ਕਿ ਪਾਸਟਰ ਬਜਿੰਦਰ ਸਿੰਘ ਨੂੰ ਜੋ ਸਜ਼ਾ ਮਿਲੀ ਏ ਉਹ ਜਾਇਜ਼ ਏ, ਨਜਾਇਜ਼ ਏ ਜਾਂ ਕੀ ਏ, ਕਿਉਂਕਿ ਕੋਰਟ ਨੇ ਜੇਕਰ ਕਹਿ ਦਿੱਤਾ ਵੀ ਜਾਇਜ਼ ਏ ਤੇ ਦੋਸ਼ੀ ਏ ਤੇ ਦੋਸ਼ੀ ਪਾਇਆ ਗਿਆ, ਸਬੂਤਾਂ ਦੇ ਆਧਾਰ ਦੇ ਉੱਤੇ ਜਿਹੜਾ ਆ ਦੋਸ਼ੀ ਕਰਾਰ ਦੇ ਦਿੱਤਾ ਜਾਂਦਾ ਆ। ਸਬੂਤ ਜਿਹੜੇ ਨੇ ਉਹ ਸਾਰੇ ਦੇ ਸਾਰੇ ਜਿਹੜੇ ਆ ਉਹ ਪਾਸਟਰ ਬਜਿੰਦਰ ਸਿੰਘ ਦੇ ਜਿਹੜਾ ਆ ਹੱਕ ਵਿੱਚ ਨਹੀਂ ਗਏ ਸੀ, ਪੀੜਤ ਲੜਕੀ ਦੇ ਹੱਕ ਵਿੱਚ ਗਏ ਸੀ, ਜਿਨ੍ਹਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਆ ਅੱਜ ਮੋਹਾਲੀ ਕੋਰਟ ਵੱਲੋਂ ਜਿਹੜੀ ਏ ਉਹ ਸਜ਼ਾ ਸੁਣਾ ਦਿੱਤੀ ਗਈ ਏ, ਉਮਰ ਕੈਦ ਦੀ ਜਿਹੜੀ ਏ ਉਹ ਸਜ਼ਾ ਸੁਣਾ ਦਿੱਤੀ ਏ। ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਤਸਵੀਰਾਂ ਬੇਸ਼ੱਕ ਪੁਰਾਣੀਆਂ ਦਿਖਾ ਰਹੇ ਆ, ਪਰ ਤੁਹਾਨੂੰ ਦੱਸ ਦਈਏ ਵੀ ਇਹ ਉਸ ਦਿਨ ਦੀਆਂ ਨੇ ਤਸਵੀਰਾਂ ਜਿਸ ਦਿਨ ਇਹਨਾਂ ਨੂੰ ਜਿਹੜਾ ਆ ਕੋਰਟ ਵੱਲੋਂ ਜਿਹੜੀ ਏ ਉਹ ਸਜ਼ਾ ਜਿਹੜੀ ਹੈ ਸੁਣਾਉਣੀ ਸੀ, ਜਿਹੜੀ ਕਿ ਇਹਨਾਂ ਦੇ ਉੱਤੇ ਇਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਸੀ ਤੇ ਅੱਜ 1 ਅਪ੍ਰੈਲ ਨੂੰ ਜਿਹੜੇ ਆ ਇਹਨਾਂ ਨੂੰ ਸਜ਼ਾ ਸੁਣਾਉਣੀ ਸੀ। ਉਹਦੇ 'ਚ ਖਬਰ ਨਿਕਲ ਕੇ ਇਹੀ ਸਾਹਮਣੇ ਆ ਰਹੀ ਹੈ, ਸੂਤਰਾਂ ਦੇ ਹਵਾਲੇ ਤੋਂ ਸਾਫ਼ ਤੌਰ ਤੇ ਜਿਹੜੀ ਖਬਰ ਨਿਕਲ ਕੇ ਸਾਹਮਣੇ ਇਹੀ ਆਈ ਹੈ ਕਿ ਉਹਨਾਂ ਨੂੰ ਜਿਹੜੀ ਹੈ ਸਜ਼ਾ ਸੁਣਾ ਦਿੱਤੀ ਗਈ ਹੈ ਤੇ ਉਮਰ ਕੈਦ ਦੀ ਜਿਹੜੀ ਹੈ ਸਜ਼ਾ ਸੁਣਾ ਦਿੱਤੀ ਗਈ ਹੈ। ਜਲਦੀ ਨਾਲ ਕਮੈਂਟ ਕਰੋ ਤਾਂ ਕਿ ਤੁਹਾਡੇ ਜਿਹੜਾ ਸਾਨੂੰ ਵੀ ਪਤਾ ਲੱਗ ਸਕੇ ਵੀ ਤੁਹਾਡੇ ਕੀ ਵਿਚਾਰ ਨੇ ਇਸ ਗੱਲ ਦੇ ਉੱਤੇ। ਜਲਦੀ ਨਾਲ ਕਮੈਂਟ ਕਰਕੇ ਜਰੂਰ ਦੱਸੋ। ਸਤਿ ਸ਼੍ਰੀ ਅਕਾਲ ਜੀ। ਹੁਣ ਤੱਕ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ। ਤਸਵੀਰਾਂ ਤਾਂ ਕੁਝ ਪੁਰਾਣੀਆਂ ਨੇ, ਇਹ ਤਸਵੀਰਾਂ ਉਸ ਦਿਨ ਦੀਆਂ ਨਹੀਂ ਜਿਸ ਦਿਨ ਪਾਸਟਰ ਬਜਿੰਦਰ ਸਿੰਘ ਹੋਣਾ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਸੀ ਮੋਹਾਲੀ ਦੀ ਅਦਾਲਤ ਵੱਲੋਂ। ਪਿਛਲੇ 5 ਦਿਨ ਪਹਿਲਾਂ ਜਿਹੜਾ ਆ ਮੋਹਾਲੀ ਦੀ ਅਦਾਲਤ ਵੱਲੋਂ ਜਿਹੜਾ ਆ ਪਾਸਟਰ ਬਜਿੰਦਰ ਸਿੰਘ ਨੂੰ ਰੇਪ ਕੇਸ ਦੇ ਵਿੱਚ ਦੋਸ਼ੀ ਜਿਹੜਾ ਆ ਕਰਾਰ ਦੇ ਦਿੱਤਾ ਗਿਆ ਸੀ ਤੇ ਦੋਸ਼ ਜਿਹੜੇ ਨੇ ਉਹ ਰੇਪ ਕੇਸ ਤੇ ਸੀ। ਇੱਕ ਜੀਰਕਪੁਰ ਦੀ ਔਰਤ ਵੱਲੋਂ ਜਿਹੜੇ ਆ ਪਾਸਟਰ ਬਜਿੰਦਰ ਸਿੰਘ ਤੇ ਰੇਪ ਕੇਸ ਦੇ ਆਰੋਪ ਲਗਾਏ ਜਾਂਦੇ ਨੇ। 2018 ਦਾ ਮਾਮਲਾ ਦੱਸਿਆ ਜਾਂਦਾ ਸੀ ਤੇ ਜਿਹਨੂੰ ਲੈ ਕੇ ਜਿਹੜਾ ਆ ਉਹ ਦੋਸ਼ੀ ਕਰਾਰ ਦੇ ਦਿੱਤੇ ਗਏ ਸੀ ਅੱਜ ਤੋਂ 5 ਦਿਨ ਪਹਿਲਾਂ ਤੇ ਅੱਜ 1 ਅਪ੍ਰੈਲ ਨੂੰ ਪਾਸਟਰ ਬਜਿੰਦਰ ਸਿੰਘ ਨੂੰ ਸਜ਼ਾ ਸੁਣਾਈ ਜਾਣੀ ਸੀ। ਤੇ ਤੁਹਾਨੂੰ ਦੱਸ ਦਈਏ ਕਿ ਅੱਜ ਪਾਸਟਰ ਬਜਿੰਦਰ ਸਿੰਘ ਨੂੰ ਜਿਹੜਾ ਆ ਉਹ ਉਮਰ ਕੈਦ ਦੀ ਜਿਹੜੀ ਇਹ ਸਜ਼ਾ ਸੁਣਾ ਦਿੱਤੀ ਗਈ ਹੈ। ਇੱਕ ਵਾਰੀ ਫੇਰ ਤੋਂ ਤੁਹਾਨੂੰ ਦੱਸ ਦਈਏ ਕਿ ਪਾਸਟਰ ਬਜਿੰਦਰ ਸਿੰਘ ਨੂੰ ਜਿਹੜੀ ਇਹ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਕਿ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਸੀ ਜਿਹਦੇ 'ਚ ਪੀੜਤ ਲੜਕੀ ਨੇ ਕਿਹਾ ਸੀ ਕਿ ਘੱਟੋ ਘੱਟ 20 ਸਾਲ ਦੀ ਉਮਰ ਜਿਹੜੀ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ, 20 ਸਾਲ ਦੀ ਕੈਦ ਉਹਨਾਂ ਨੇ ਕਹੀ ਸੀ, ਪਰ ਮੋਹਾਲੀ ਕੋਰਟ ਨੇ ਅੱਜ ਜਿਹੜਾ ਆ ਉਹ ਇਹ ਫੈਸਲਾ ਲੈਂਦੇ ਹੋਏ ਰੇਪ ਕੇਸ ਦੇ ਵਿੱਚ ਪਾਸਟਰ ਬਜਿੰਦਰ ਸਿੰਘ ਨੂੰ ਜਿਹੜਾ ਆ ਉਮਰ ਕੈਦ ਦੀ ਜਿਹੜੀ ਏ ਉਹ ਸਜ਼ਾ ਸੁਣਾ ਦਿੱਤੀ ਗਈ ਹੈ। ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਜਿਹੜਾ ਆ ਪਹਿਲਾਂ ਜਿਹੜਾ ਆ ਕੁਝ ਦਿਨ ਪਹਿਲਾਂ ਹੀ ਜਿਹੜੀ ਏ ਪਾਸਟਰ ਬਜਿੰਦਰ ਸਿੰਘ ਨੂੰ ਦੋਸ਼ੀ ਕਰਾਰ ਕਰ ਦਿੱਤਾ ਜਾਂਦਾ ਆ, ਦੋਸ਼ੀ ਕਰਾਰ ਕਰ ਦਿੱਤਾ ਜਾਂਦਾ ਆ ਰੇਪ ਕੇਸ ਦੇ ਵਿੱਚ, ਜੋ ਕਿ ਜੀਰਕਪੁਰ ਦੀ ਔਰਤ ਵੱਲੋਂ ਜਿਹੜੇ ਨੇ ਉਹ ਬਲੇਮ ਕੀਤੇ ਗਏ ਸੀ, ਜੋ ਦੋਸ਼ ਲਗਾਏ ਗਏ ਸੀ ਰੇਪ ਕੇਸ ਨੂੰ ਲੈ ਕੇ, ਉਸ ਦੇ ਅਕੋਰਡਿੰਗਲੀ ਜਿਹੜਾ ਆ ਜਿਹੜੀ ਹੈ ਉਹਨਾਂ ਦੇ ਉੱਤੇ ਜਿਹੜੇ ਦੋਸ਼ ਨੇ ਉਹ ਜਿਹੜੇ ਨੇ ਉਹ ਲੱਗ ਚੁੱਕੇ ਸੀ ਤੇ ਉਸ ਤੋਂ ਬਾਅਦ ਜਿਹੜਾ ਆ ਉਹਨਾਂ ਨੂੰ ਜਿਹੜਾ ਆ ਉਹ ਕਹਿ ਦਿੱਤਾ ਸੀ ਵੀ ਇਹ ਦੋ ਦੋਸ਼ੀ ਜਿਹੜਾ ਆ ਕਰਾਰ ਕਰ ਦਿੱਤਾ ਗਿਆ ਸੀ ਮੋਹਾਲੀ ਦੀ ਅਦਾਲਤ ਵੱਲੋਂ। 1 ਅਪ੍ਰੈਲ ਨੂੰ ਜਿਹੜਾ ਆ ਮੋਹਾਲੀ ਦੀ ਅਦਾਲਤ ਦੇ ਵੱਲੋਂ ਜਿਹੜਾ ਆ ਇਹਨਾਂ ਨੂੰ ਕਰਨਾ ਸੀ, ਜਿਹੜਾ ਆ ਉਹ ਸਜ਼ਾ ਸੁਣਾਣੀ ਸੀ ਤੇ ਉਹ ਸਜ਼ਾ ਜਿਹੜੀ ਏ ਹੁਣ ਜਿਹੜੀ ਏ ਉਹ ਸੁਣਾ ਦਿੱਤੀ ਗਈ ਏ। ਮੋਹਾਲੀ ਕੋਰਟ ਵੱਲੋਂ ਜਿਹੜੀ ਏ ਉਹ ਪਾਸਟਰ ਬਜਿੰਦਰ ਸਿੰਘ ਨੂੰ, ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹ ਇਹੀ ਆ ਰਹੀ ਹੈ ਕਿ ਪਾਸਟਰ ਬਜਿੰਦਰ ਸਿੰਘ ਨੂੰ ਜਿਹੜੀ ਏ ਉਮਰ ਕੈਦ ਦੀ ਸਜ਼ਾ ਜਿਹੜੀ ਏ ਉਹ ਸੁਣਾ ਦਿੱਤੀ ਗਈ ਹੈ। ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਸੁਰਖੀਆਂ ਦੇ ਵਿੱਚ ਰਹਿ ਰਹੇ ਪਾਸਟਰ ਬਜਿੰਦਰ ਸਿੰਘ, ਜੋ ਕਿ ਪਹਿਲਾਂ 5 ਦਿਨ ਪਹਿਲਾਂ ਜਿਹੜੇ ਦੋਸ਼ੀ ਕਰਾਰ ਦੇ ਦਿੱਤੇ ਗਏ ਸੀ ਮੋਹਾਲੀ ਕੋਰਟ ਵੱਲੋਂ ਤੇ ਅੱਜ ਉਹਨਾਂ ਨੂੰ ਜਿਹੜੀ ਏ ਸਜ਼ਾ ਸੁਣਾ ਦਿੱਤੀ ਗਈ ਏ। ਮੋਹਾਲੀ ਕੋਰਟ ਵੱਲੋਂ ਜਿਹੜੀ ਏ ਉਹਨਾਂ ਨੂੰ ਜਿਹੜਾ ਆ ਉਮਰ ਕੈਦ ਦੀ ਜਿਹੜੀ ਏ ਉਹ ਸਜ਼ਾ ਸੁਣਾ ਦਿੱਤੀ ਗਈ ਏ। ਤੁਹਾਡੇ ਇਹਦੇ ਤੇ ਕੀ ਵਿਚਾਰ ਨੇ? ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ ਤੇ ਆਪਣੇ ਵਿਚਾਰਾਂ ਦੇ ਨਾਲ ਕਮੈਂਟ ਜ਼ਰੂਰ ਕਰਿਓ ਕਿ ਪਾਸਟਰ ਬਜਿੰਦਰ ਸਿੰਘ ਨੂੰ ਜੋ ਸਜ਼ਾ ਮਿਲੀ ਏ ਉਹ ਜਾਇਜ਼ ਏ, ਨਜਾਇਜ਼ ਏ ਜਾਂ ਕੀ ਏ, ਕਿਉਂਕਿ ਕੋਰਟ ਨੇ ਜੇਕਰ ਕਹਿ ਦਿੱਤਾ ਵੀ ਜਾਇਜ਼ ਏ ਤੇ ਦੋਸ਼ੀ ਏ ਤੇ ਦੋਸ਼ੀ ਪਾਇਆ ਗਿਆ, ਸਬੂਤਾਂ ਦੇ ਆਧਾਰ ਦੇ ਉੱਤੇ ਜਿਹੜਾ ਆ ਦੋਸ਼ੀ ਕਰਾਰ ਦੇ ਦਿੱਤਾ ਜਾਂਦਾ ਆ। ਸਬੂਤ ਜਿਹੜੇ ਨੇ ਉਹ ਸਾਰੇ ਦੇ ਸਾਰੇ ਜਿਹੜੇ ਆ ਉਹ ਪਾਸਟਰ ਬਜਿੰਦਰ ਸਿੰਘ ਦੇ ਜਿਹੜਾ ਆ ਹੱਕ ਵਿੱਚ ਨਹੀਂ ਗਏ ਸੀ, ਪੀੜਤ ਲੜਕੀ ਦੇ ਹੱਕ ਵਿੱਚ ਗਏ ਸੀ, ਜਿਨ੍ਹਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਆ ਅੱਜ ਮੋਹਾਲੀ ਕੋਰਟ ਵੱਲੋਂ ਜਿਹੜੀ ਏ ਉਹ ਸਜ਼ਾ ਸੁਣਾ ਦਿੱਤੀ ਗਈ ਏ, ਉਮਰ ਕੈਦ ਦੀ ਜਿਹੜੀ ਏ ਉਹ ਸਜ਼ਾ ਸੁਣਾ ਦਿੱਤੀ ਏ। ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਤਸਵੀਰਾਂ ਬੇਸ਼ੱਕ ਪੁਰਾਣੀਆਂ ਦਿਖਾ ਰਹੇ ਆ, ਪਰ ਤੁਹਾਨੂੰ ਦੱਸ ਦਈਏ ਵੀ ਇਹ ਉਸ ਦਿਨ ਦੀਆਂ ਨੇ ਤਸਵੀਰਾਂ ਜਿਸ ਦਿਨ ਇਹਨਾਂ ਨੂੰ ਜਿਹੜਾ ਆ ਕੋਰਟ ਵੱਲੋਂ ਜਿਹੜੀ ਏ ਉਹ ਸਜ਼ਾ ਜਿਹੜੀ ਹੈ ਸੁਣਾਉਣੀ ਸੀ, ਜਿਹੜੀ ਕਿ ਇਹਨਾਂ ਦੇ ਉੱਤੇ ਇਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਸੀ ਤੇ ਅੱਜ 1 ਅਪ੍ਰੈਲ ਨੂੰ ਜਿਹੜੇ ਆ ਇਹਨਾਂ ਨੂੰ ਸਜ਼ਾ ਸੁਣਾਉਣੀ ਸੀ। ਉਹਦੇ 'ਚ ਖਬਰ ਨਿਕਲ ਕੇ ਇਹੀ ਸਾਹਮਣੇ ਆ ਰਹੀ ਹੈ, ਸੂਤਰਾਂ ਦੇ ਹਵਾਲੇ ਤੋਂ ਸਾਫ਼ ਤੌਰ ਤੇ ਜਿਹੜੀ ਖਬਰ ਨਿਕਲ ਕੇ ਸਾਹਮਣੇ ਇਹੀ ਆਈ ਹੈ ਕਿ ਉਹਨਾਂ ਨੂੰ ਜਿਹੜੀ ਹੈ ਸਜ਼ਾ ਸੁਣਾ ਦਿੱਤੀ ਗਈ ਹੈ ਤੇ ਉਮਰ ਕੈਦ ਦੀ ਜਿਹੜੀ ਹੈ ਸਜ਼ਾ ਸੁਣਾ ਦਿੱਤੀ ਗਈ ਹੈ। ਜਲਦੀ ਨਾਲ ਕਮੈਂਟ ਕਰੋ ਤਾਂ ਕਿ ਤੁਹਾਡੇ ਜਿਹੜਾ ਸਾਨੂੰ ਵੀ ਪਤਾ ਲੱਗ ਸਕੇ ਵੀ ਤੁਹਾਡੇ ਕੀ ਵਿਚਾਰ ਨੇ ਇਸ ਗੱਲ ਦੇ ਉੱਤੇ। ਜਲਦੀ ਨਾਲ ਕਮੈਂਟ ਕਰਕੇ ਜਰੂਰ ਦੱਸੋ।